ਝੁਲਸਾ ਦੇਣ ਵਾਲੀ ਗਰਮੀ ਨੇ ਜਿੱਥੇ ਆਮ ਜਨਜੀਵਨ ਨੂੰ ਖਾਸਾ ਪ੍ਰਭਾਵਿਤ ਕੀਤਾ, ਉੱਥੇ ਹੀ ਇਸ ਗਰਮੀ ਦੀ ਮਾਰ ਸੂਬੇ ਦੇ ਬਾਗਬਾਨਾਂ ਨੂੰ ਵੀ ਪਈ। ਲੀਚੀ ਜ਼ੋਨ ਵਜੋਂ ਜਾਣੇ ਜਾਂਦੇ ਪਠਾਨਕੋਟ ਦੇ ਬਾਗਬਾਨਾਂ ਦੇ ਚਿਹਰੇ ਦੀ ਉਦਾਸੀ ਦੱਸ ਰਹੀ ਹੈ ਕਿ ਸ਼ਾਇਦ ਇਸ ਵਾਰੀ ਵਧੇ ਤਾਪਮਾਨ ਦੇ ਕਾਰਨ ਹੋਏ ਲੀਚੀ ਦੇ ਨੁਕਸਾਨ ਨਾਲ ਉਹਨਾਂ ਦੇ ਪੱਲੇ ਲਾਗਤ ਵੀ ਨਾ ਪਈ। ਗਰਮੀ ਦੀ ਵਜ੍ਹਾ ਕਾਰਨ ਇਸ ਵਾਰ ਲੀਚੀ ਦੀ ਫਸਲ ਕਾਫੀ ਪ੍ਰਭਾਵਿਤ ਹੋਈ ਹੈ। ਇੱਥੋਂ ਤੱਕ ਕਿ ਲੀਚੀ ਦਾ ਫਲ ਦਰਖਤਾਂ ਉੱਤੇ ਹੀ ਫਟਣਾ ਸ਼ੁਰੂ ਹੋ ਗਿਆ। ਮਹਿੰਗੇ ਠੇਕੇ ਤੇ ਲਏ ਬਾਗ, ਮਹਿੰਗੀ ਲੇਬਰ, ਉੱਤੋਂ ਲੀਚੀ ਦੇ ਨੁਕਸਾਨ ਦੀ ਮਾਰ ਹੇਠ ਆਏ ਬਾਗਬਾਨ ਸਰਕਾਰ ਕੋਲੋਂ ਮੁਆਵਜ਼ੇ ਦੀ ਮੰਗ ਕਰ ਰਹੇ ਨੇ।
ਇਹ ਸੀ ਆਤਮਾ ਫਾਰਮ ਸੱਤ ਲੱਖ ਰੁਪਏ ਠੇਕੇ 'ਤੇ ਲਿਆ ਸੀ, ਸੱਤ ਲੱਖ ਇੱਕ ਸਾਲ। ਪਰ ਟੈਂਪਰੇਚਰ ਇੰਨਾ ਹਾਈ ਕਰਕੇ ਗ੍ਰੀਨ ਲੀਚੀ ਸਾਰੀ ਪੱਟ ਗਈ, ਜਿਹੜੀ ਹਰੀ ਵੀ ਸੀ ਉਹ ਵੀ ਪੱਟ ਗਈ। ਸਾਨੂੰ ਤਾਂ ਲੱਗਦਾ ਨਹੀਂ ਦੋ ਲੱਖ ਰੁਪਏ ਵੀ ਸਾਡੇ ਕੋਲ ਇਕੱਠਾ ਹੋਊ, ਕਿਉਂਕਿ ਲੇਬਰ ਅੱਜ ਕੱਲ੍ਹ ਵੀਹ ਹਜ਼ਾਰ ਤੋਂ ਘੱਟ ਕੋਈ ਆਉਂਦਾ ਨਹੀਂ। ਸੱਤ ਅੱਠ ਸੌ ਰੁਪਏ ਦਿਹਾੜੀ ਹੈ ਜੀ, ਚਾਰ ਸੌ ਰੁਪਏ ਦਿਹਾੜੀ ਜਨਾਨੀ ਦੀ ਹੈ ਜੀ। ਪਰ ਸਾਡੇ ਸਾਨੂੰ ਲੱਗਦਾ ਵੀ ਸਾਡਾ ਦੋ ਲੱਖ ਰੁਪਏ ਪੂਰਾ ਹੋ ਜਾਵੇ, ਸਾਨੂੰ ਸਾਰਾ ਟੋਟਲ ਏ ਟੂ ਜ਼ੈਡ ਘਾਟਾ ਹੋ ਰਿਹਾ।
बस लीची की फसल ख़राब हुई जी हमारी, फट गई जी सारी गर्मी कारण जी। तीन चार महीने हो गए जी इधर मेहनत कर रहे हैं, अपने बीवी बच्चों को लेके पढ़े थे। तो जी बस यही है जी, कुछ हमें कुछ मुआवजा मिलना चाहिए जी। यहाँ पे है जी चार पाँच किले तो ये है जी, और दस किले उधर है जी पर पठानकोट में, और अपना एक दो बगीचा बुड्ढा में भी है जी।
ਬਾਗਬਾਨਾਂ ਦੇ ਦੱਸੇ ਮੁਤਾਬਿਕ ਪਿਛਲੇ ਸਾਲ ਉਹਨਾਂ ਨੇ ਇਸੇ ਲੀਚੀ ਤੋਂ ਚੰਗਾ ਮੁਨਾਫਾ ਕਮਾਇਆ ਸੀ। ਕਰੀਬ ਦਸ ਬਾਰਾਂ ਸਾਲ ਪਹਿਲਾਂ ਗਰਮੀ ਕਾਰਨ ਜ਼ਰੂਰ ਲੀਚੀ ਨੂੰ ਨੁਕਸਾਨ ਪਹੁੰਚਿਆ ਸੀ, ਜਿਵੇਂ ਹੁਣ ਪਹੁੰਚਿਆ। ਗਰਮੀ ਕਾਰਨ ਲੀਚੀ ਬਾਗਬਾਨਾਂ ਦੇ ਹੋਏ ਨੁਕਸਾਨ ਬਾਬਤ ਜਦੋਂ ਬਾਗਬਾਨੀ ਅਧਿਕਾਰੀ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਸ ਸਮੱਸਿਆ ਤੋਂ ਬਚਾਅ ਲਈ ਸਲਾਹ ਦਿੰਦੇ ਹੋਏ ਦੱਸਿਆ ਕਿ।
ਅਜੇ ਕੋਈ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੈ ਜੇ ਆਉਣ ਵਾਲੇ ਸਮੇਂ 'ਚ ਥੋੜ੍ਹੀ ਬਾਰਿਸ਼ ਹੋ ਜਾਏ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਆ। ਓਵਰਆਲ ਜਿਹੜੀ ਸਾਡੀ ਫਸਲ ਆ, ਵਧੀਆ ਕਰੋਪ ਆ। ਸਿਰਫ ਜਿਹੜੇ ਬਾਹਰਲੇ ਪਾਸੇ ਜਿੱਥੋਂ ਗਰਮ ਹਵਾ ਅੰਦਰ ਆਉਂਦੀ ਆ ਬਾਗ ਦੇ, ਉੱਥੇ ਜਿਹੜਾ ਸਾਡੀ ਥੋੜ੍ਹੀ ਪੰਜ ਦਸ ਪਰਸੈਂਟ ਜਿਹੜੀ ਲੀਚੀ ਆ ਉਹ ਫੱਟੀ ਆ। ਦੂਸਰਾ, ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਰੈਗੂਲਰ ਜਿਹੜਾ ਆ ਪਾਣੀ ਦੀ ਤੁਸੀਂ ਇਰੀਗੇਸ਼ਨ ਕਰੋ, ਸਿੰਚਾਈ ਕਰੋ, ਤਾਂ ਕਿ ਜੋ ਬਾਗਾਂ ਦਾ ਟੈਂਪਰੇਚਰ ਆ ਉਹ ਨੀਵਾਂ ਰਹੇ। ਦੂਸਰਾ, ਅਸੀਂ ਨਾਲ ਨਾਲ ਜਿਹੜੇ ਵੀ ਹੁਣ ਨਵੇਂ ਵੀ ਬਾਗ ਲੱਗ ਰਹੇ ਆ ਜਾਂ ਪੁਰਾਣੇ ਆ, ਉਹਨਾਂ ਦੇ ਵਿੱਚ ਆਪਾਂ ਵਿੰਡ ਬ੍ਰੇਕ ਜ਼ਰੂਰ ਲਵਾ ਰਹੇ ਹਾਂ ਕਿ ਜਿਹੜੇ ਲੀਚੀ ਦੇ ਬਾਗਾਂ ਨਾਲੋਂ ਜਿਹੜੇ ਬੂਟੇ ਜਿਹੜੇ ਬਾਹਰ ਆ ਉਹ ਵੱਡੇ ਲੱਗਣ, ਜਿਸ ਤਰ੍ਹਾਂ ਦੇਸੀ ਜਾਮਨ ਹੋ ਗਿਆ, ਦੇਸੀ ਅੰਬ ਹੋ ਗਿਆ, ਤਾਂ ਜੋ ਬਾਹਰੋਂ ਜਿਹੜੀ ਗਰਮ ਹਵਾ ਗਰਮੀ ਦੇ ਵਿੱਚ ਅੰਦਰ ਆਉਂਦੀ ਆ ਉਹਨੂੰ ਉਹ ਜਿਹੜਾ ਰੋਕ ਸਕਣ।
ਇਹ ਸਨ ਸਾਡੇ ਨਾਲ ਬਾਗਬਾਨੀ ਵਿਭਾਗ ਦੇ ਅਧਿਕਾਰੀ, ਜੋ ਕਿ ਲੀਚੀ ਦੇ ਬਾਗ ਵਿੱਚ ਨਿਰੀਖਣ ਕਰਨ ਆਏ ਕਿ ਲੀਚੀ ਕਿਉਂ ਫਟ ਰਹੀ ਆ। ਉਹਨਾਂ ਨੇ ਕਿਸਾਨਾਂ ਨੂੰ ਹਦਾਇਤਾਂ ਵੀ ਜਾਰੀ ਕੀਤੀਆਂ ਨੇ ਕਿ ਥੋੜ੍ਹਾ ਟੈਂਪਰੇਚਰ ਵਧਣ ਕਰਕੇ ਸਮੱਸਿਆ ਆ ਰਹੀ ਆ। Gurdev Singh Johal, Daily Post Punjab, Himachal, Haryana.